ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਹੈ ਪੂਰੇ ਰੋਹ ਵਿੱਚ ਨਜ਼ਰ ਆਏ। ਗੋਇੰਦਵਾਲ ਸਾਹਿਬ ਵਿਖੇ ਇੱਕ ਸਮਾਗਮ ਦੌਰਾਨ ਉਹਨਾਂ ਨੇ ਸਿੱਖ ਅਤੇ ਸਿੱਖੀ ਤੇ ਸਿਆਸਤ ਕਰਨ ਵਾਲਿਆਂ ਤੇ ਜੰਮ ਕੇ ਰੇਲ ਬਣਾਈ। ਕੰਗਨਾ ਰਣੌਤ ਦਾ ਨਾਂ ਲਏ ਬਿਨਾਂ ਹੀ ਉਹਨਾਂ ਨੇ ਕੰਗਨਾ ਰਣੌਤ ਤੇ ਕਈ ਤਿੱਖੇ ਜਵਾਬ ਵੀ ਸਾਂਝੇ ਕੀਤੇ। ਹੋਰ ਕੀ ਕੀ ਉਹਨਾਂ ਨੇ ਕਿਹਾ ਇਸ ਸਮਾਗਮ ਦੌਰਾਨ, ਜ਼ਰੂਰ ਪੂਰੀ ਜਾਣਕਾਰੀ ਸਾਂਝੀ ਕਰਿਓ।
ਕੱਲ ਗੋਇੰਦਵਾਲ ਸਾਹਿਬ ਵਿਖੇ ਇੱਕ ਧਾਰਮਿਕ ਸਮਾਗਮ ਸੀ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਸਿੱਖ ਮੁੱਦਿਆਂ ਨੂੰ ਜੰਮ ਕੇ ਉਭਾਰਿਆ। ਇੱਕ ਤਰੀਕੇ ਨਾਲ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਰਾਹੁਲ ਗਾਂਧੀ ਤੇ ਵੀ ਸਿੱਧੇ ਨਿਸ਼ਾਨੇ ਵਿੰਨੇ ਔਰ ਉਹਨਾਂ ਨੇ ਮੌਜੂਦਾ ਕੇਂਦਰ ਸਰਕਾਰ ਤੇ ਵੀ ਬਿਨਾਂ ਨਾਮ ਲਏ ਸਿੱਧੇ ਨਿਸ਼ਾਨੇ ਵਿੰਨੇ। ਬੀਬੀ ਕੰਗਣਾ ਰਣੌਤ ਦਾ ਵੀ ਉਹਨਾਂ ਨੇ ਨਾਂ ਨਹੀਂ ਲਿਆ, ਪਰ ਬਖਸ਼ਿਆ ਉਹਨਾਂ ਨੂੰ ਵੀ ਨਹੀਂ ਗਿਆ। ਹੁਣ ਮੈਂ ਅਗਰ ਵੇਖਾਂ, ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਰਾਹੁਲ ਗਾਂਧੀ ਦੇ ਮੁਦਈ ਨਹੀਂ। ਜਿਹੜੀਆਂ ਗੱਲਾਂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਕੀਤੀਆਂ, ਉਹਨਾਂ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਪੂਰਾ ਰੌਲਾ BJP ਨੇ ਪਾਇਆ। ਹਾਲਾਂਕਿ ਕਾਂਗਰਸ ਰਾਹੁਲ ਗਾਂਧੀ ਦੇ ਬਿਆਨ ਦੀ ਵਕਾਲਤ ਕਰਦੀ ਰਹੀ ਹੈ। ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕਿਹਾ ਕਿ ਮੈਂ ਰਾਹੁਲ ਗਾਂਧੀ ਦਾ ਮੁਦਈ ਨਹੀਂ, ਐਸਜੀਪੀਸੀ ਜਾਂ ਕੌਮ ਮੁਦਈ ਨਹੀਂ ਰਾਹੁਲ ਗਾਂਧੀ ਦੀ, ਪਰ ਕਾਂਗਰਸ ਨਾਲ ਸਾਡੀ ਮੁੱਢੋਂ ਦੁਸ਼ਮਣੀ ਹੈ। ਇਹ ਵੀ ਕਿਹਾ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕਿ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜਿਹੜੇ ਜਿਹੜੇ ਵਾਅਦੇ ਕਾਂਗਰਸ ਪਾਰਟੀ ਨੇ ਸਿੱਖ ਕੌਮ ਨਾਲ ਕੀਤੇ, ਆਜ਼ਾਦੀ ਤੋਂ ਬਾਅਦ ਕਾਂਗਰਸ ਉਹਨਾਂ ਵਾਅਦਿਆਂ ਤੋਂ ਮੁੱਕਰੀ ਔਰ ਗੱਲ ਇੱਥੋਂ ਤੱਕ ਪਹੁੰਚੀ ਕਿ 84 ਦਾ ਕਤਲੇਆਮ ਕਾਂਗਰਸ ਵੱਲੋਂ ਕੀਤਾ ਗਿਆ ਔਰ ਸ਼੍ਰੀ ਦਰਬਾਰ ਸਾਹਿਬ ਤੇ ਆਪਰੇਸ਼ਨ ਬਲੂ ਸਟਾਰ ਸਾਰਿਆਂ ਨੂੰ ਪਤਾ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕੀਤੀਆਂ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜੋ ਕੁਝ ਰਾਹੁਲ ਗਾਂਧੀ ਨੇ ਬੋਲਿਆ ਔਰ ਉਸ ਤੋਂ ਬਾਅਦ ਜੋ ਕੁਝ ਵਿਰੋਧ ਕਰਨ ਵਾਲੇ ਸੀ ਉਸ ਦਾ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਨੇ ਰਾਹੁਲ ਗਾਂਧੀ ਦੇ ਬਿਆਨਾਂ ਦਾ ਜੰਮ ਕੇ ਵਿਰੋਧ ਕੀਤਾ, ਇਹ ਵੀ ਕਿਹਾ ਹਰਜਿੰਦਰ ਸਿੰਘ ਧਾਮੀ ਨੇ ਕਿ ਜਿਹੜੇ ਵਿਰੋਧ ਕਰਦੇ ਨੇ ਉਹ ਉਦੋਂ ਕਿੱਥੇ ਸੀ ਜਦੋਂ ਰਾਜਸਥਾਨ ਦੇ ਵਿੱਚ ਦੋ ਸਿੱਖ ਔਰਤਾਂ, ਜਿਹੜੀਆਂ ਕਿ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਇਮਤਿਹਾਨ ਦੇ ਲਈ, ਜੁਡੀਸ਼ੀਅਲ ਸਰਵਿਸਿਜ਼ ਦੇ ਇਮਤਿਹਾਨ 'ਚ ਗਈਆਂ ਸੀ ਤੇ ਜਿਨ੍ਹਾਂ ਦੀ ਕਿਰਪਾਨ ਔਰ ਕੜਾ ਲਹਾ ਲਿਆ ਗਿਆ। ਇੱਥੋਂ ਤੱਕ ਕਿਹਾ ਹਰਜਿੰਦਰ ਸਿੰਘ ਧਾਮੀ ਨੇ। ਹਰਜਿੰਦਰ ਸਿੰਘ ਧਾਮੀ ਨੇ ਇੱਥੋਂ ਤੱਕ ਕਿਹਾ ਕਿ ਜਦੋਂ ਰਾਹੁਲ ਗਾਂਧੀ ਦੇ ਬਿਆਨ ਤੋਂ ਬਾਅਦ ਵਿਰੋਧ ਕਰਨ ਵਾਲੀ ਧਿਰ ਸੀ ਦਿੱਲੀ 'ਚ, ਜਿਨ੍ਹਾਂ ਨੇ ਵਿਰੋਧ ਕੀਤਾ ਰਾਹੁਲ ਗਾਂਧੀ ਦੇ ਬਿਆਨ ਤੇ, ਬਿਨਾਂ ਨਾਮ ਲਏ ਹਰਜਿੰਦਰ ਸਿੰਘ ਧਾਮੀ ਨੇ BJP ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜੇ ਵਿਰੋਧ ਕਰਨ ਵਾਲੇ ਸੀ ਰਾਹੁਲ ਗਾਂਧੀ ਦੇ ਬਿਆਨਾਂ ਦਾ, ਉਹ ਉਦੋਂ ਕਿੱਥੇ ਸੀ ਜਦੋਂ ਰਾਜਸਥਾਨ ਦੇ ਵਿੱਚ ਇੱਕ ਸਿੱਖ ਬੀਬੀ ਜੋ ਕਿ ਜੁਡੀਸ਼ੀਅਲ ਸਰਵਿਸਿਜ਼ ਦਾ ਇਮਤਿਹਾਨ ਦੇਣ ਗਈ, ਉਸ ਦਾ ਕੜਾ ਲਹਾ ਲਿਆ ਗਿਆ ਤੇ ਕਿਰਪਾਨ ਲਿਜਾਣ ਤੋਂ ਰੋਕਿਆ ਗਿਆ। ਹਰਜਿੰਦਰ ਸਿੰਘ ਧਾਮੀ ਨੇ ਇੱਥੋਂ ਤੱਕ ਕਿਹਾ ਕਿ CBSE board ਦੇ ਇਮਤਿਹਾਨਾਂ 'ਚ ਬੱਚਿਆਂ ਦੇ ਕੜੇ ਲਹਾਏ ਜਾ ਰਹੇ ਨੇ। ਸੋ ਹਾਲਾਂਕਿ ਇਹ ਵੀ ਕਿਤੇ ਨਾ ਕਿਤੇ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਇਹ ਸਾਡੇ ਚਿੰਨ੍ਹ ਸਾਡੇ ਮੌਲਿਕ ਅਧਿਕਾਰ ਨੇ ਤੇ ਅਸੀਂ ਸੁਪਰੀਮ ਕੋਰਟ ਦੇ ਵਿੱਚ ਹੁਣ ਪਟੀਸ਼ਨ ਪਾਈ ਹੈ, ਇਹ ਸਾਡੇ ਮੌਲਿਕ ਅਧਿਕਾਰ ਨੇ ਔਰ ਮੌਲਿਕ ਅਧਿਕਾਰਾਂ ਦਾ ਵੀ ਸਾਡੇ ਘਾਣ ਕੀਤਾ ਜਾ ਰਿਹਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਹਰਜਿੰਦਰ ਸਿੰਘ ਧਾਮੀ ਨੇ ਕਰਕੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਲਗਭਗ ਹਰ ਧਿਰ, ਭਾਵੇਂ ਕਾਂਗਰਸ ਹੈ ਭਾਵੇਂ BJP ਹੈ, ਸਿੱਖ ਮਸਲਿਆਂ ਤੇ ਇਹਨਾਂ ਪਾਰਟੀਆਂ ਨੇ ਸਿਆਸਤ ਕੀਤੀ ਹੈ। ਤੇ ਹਰਜਿੰਦਰ ਸਿੰਘ ਧਾਮੀ ਦਾ ਸੁਨੇਹਾ ਇਹ ਸੀ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਔਰ ਗੁਰੂ ਸਾਹਿਬਾਨਾਂ ਵੱਲੋਂ ਦਿਖਾਏ ਰਸਤੇ ਤੇ ਚੱਲੀਏ। ਸੋ ਖੁੱਲ੍ਹ ਕੇ ਐਸਜੀਪੀਸੀ ਪ੍ਰਧਾਨ ਨੇ ਆਪਣੀ ਗੱਲ ਰੱਖੀ ਔਰ ਬੀਬੀ ਕੰਗਣਾ ਰਣੌਤ ਦਾ ਉਹਨਾਂ ਨੇ ਨਾਂ ਤਾਂ ਨਹੀਂ ਲਿਆ, ਕਿਉਂਕਿ ਬੀਬੀ ਕੰਗਣਾ ਰਣੌਤ ਇਹਨਾਂ ਦਿਨਾਂ ਦੇ ਵਿੱਚ ਖੂਬ ਵਿਵਾਦਾਂ 'ਚ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਬੀਬੀ ਕੰਗਣਾ ਰਣੌਤ ਨੇ ਅੱਤਵਾਦੀ ਕਿਹਾ ਤੇ ਹਰਜਿੰਦਰ ਸਿੰਘ ਧਾਮੀ ਨੇ ਇਸ ਗੱਲ ਨੂੰ ਫੇਰ ਚੱਕਿਆ। ਉਹ ਕਹਿੰਦੇ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿਣ ਤੇ ਚੁੱਪ ਨਹੀਂ ਰਹਾਂਗੇ, ਚੁੱਪ ਨਹੀਂ ਬੈਠਾਂਗੇ। ਤਾਕੀਦ ਕੀਤੀ BJP ਨੂੰ ਵੀ ਕਿ ਇਸ ਤਰ੍ਹਾਂ ਦੇ ਲੀਡਰਾਂ ਤੇ ਨੱਥ ਪਾਈ ਜਾਵੇ। ਉਹ ਕਹਿੰਦੇ ਇੱਕ ਬੀਬੀ ਜਿਹੜੀ ਐਮਪੀ ਬਣੀ ਹੈ ਉਹ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ। ਹੁਣ ਫੇਰ ਦੁਹਰਾਇਆ ਹਰਜਿੰਦਰ ਸਿੰਘ ਧਾਮੀ ਨੇ ਕਿ ਸੰਤ ਸਿਪਾਹੀ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਕੌਮ ਦੇ ਸੰਤ ਸਿਪਾਹੀ ਸੀ। ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ 21ਵੀਂ ਸਦੀ ਦੇ ਮਹਾਨ ਸ਼ਹੀਦ ਐਲਾਨਿਆ। ਉਹ ਸੰਤ ਸਿਪਾਹੀ ਸੀ, ਅੱਤਵਾਦੀ ਨਹੀਂ ਸੀ। ਸੋ ਇਹ ਵੀ ਉਹਨਾਂ ਨੇ ਕੰਗਣਾ ਰਣੌਤ ਦਾ ਨਾਂ ਲਏ ਬਿਨਾਂ ਪੂਰੀ BJP ਨੂੰ ਸੰਬੋਧਨ ਹੁੰਦੇ ਹੋਏ ਆਪਣੀ ਗੱਲ ਰੱਖੀ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ 21ਵੀਂ ਸਦੀ ਦਾ ਮਹਾਨ ਸਿੱਖ, ਮਹਾਨ ਸ਼ਹੀਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਸੀ। ਆ ਇੱਕ ਐਮਪੀ ਬਣੀ ਆ, ਇਹਨਾਂ ਦੀ ਮੈਂ ਨਾਂ ਨਹੀਂ ਲੈਣਾ, ਉਹ ਰੋਜ਼ ਕਹਿ ਰਹੀ ਜੀ ਅੱਤਵਾਦੀ। ਆ ਹੁਣ ਫੇਰ ਸੈਂਸਰ ਬੋਰਡ ਨੇ ਵੀ ਇਜਾਜ਼ਤ ਦੇ ਦਿੱਤੀ ਤੇ ਤੁਸੀਂ ਸਾਰੇ ਇਕੱਤਰ ਆ। ਸੰਤ ਬਾਬਾ ਜਰਨੈਲ ਸਿੰਘ ਸੰਤ ਸਿਪਾਹੀ ਸੀ, ਸ਼ਹੀਦ ਆ ਕੌਮ ਦੇ, ਇਹਨਾਂ ਦੇ ਕਹੇ ਨਹੀਂ ਅਸੀਂ ਅੱਤਵਾਦੀ ਬਣਦੇ। ਮੈਂ ਕਹਿਣਾ ਚਾਹੁੰਦਾ, ਅਸੀਂ ਤਾਂ ਚੁੱਪ ਕਰ ਜਾਂਦੇ ਕਈ ਵਾਰੀ, ਸਿੱਖ ਮੁੱਦਿਆਂ ਤੇ ਵੀ ਚੁੱਪ ਕਰ ਜਾਂਦੇ। ਜਿਸ ਮਸਲੇ ਤੇ ਸੰਤਾਂ ਨੇ ਉਸ ਧਰਤੀ ਤੇ ਸ਼ਹੀਦੀ ਪਾਈ, ਉਹਨੇ ਪ੍ਰਣ ਕੀਤਾ ਸੀ ਵੀ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਟਕਸਾਲ ਦੇ ਤਿੰਨ ਮਹਾਨ ਸ਼ਹੀਦ ਹੋਏ ਆ।
ਔਰ ਇੱਕ ਚੜ੍ਹਦੇ ਪਾਸੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਬੈਠੇ, ਇੱਕ ਇਧਰ ਪੱਛਮ ਵਾਲੀ ਬਾਜੀ ਨੂੰ ਬੈਠੇ ਆ, ਇੱਕ ਬੁੰਗਾ ਬਾਬਾ ਗੁਰਬਖਸ਼ ਸਿੰਘ ਦਾ ਬੈਠਾ। ਸੋ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਕੋਈ ਹੱਲ ਕੱਢੀਏ।
ਡੱਲਾ ਜੀ, ਗੱਲ ਗੁਆਂਢੀ ਸੂਬੇ ਹਰਿਆਣਾ ਦੀ ਕਰ ਲਈਏ ਤਾਂ ਹਰਿਆਣਾ ਦੇ ਵਿੱਚ ਸਿਆਸਤ ਜੋ ਹੈ ਖੂਬ ਭਖਦੀ ਨਜ਼ਰ ਆ ਰਹੀ ਹੈ। ਕਾਂਗਰਸ ਨੇ ਘੋਸ਼ਣਾ ਪੱਤਰ ਜਿਹੜਾ ਜਾਰੀ ਕੀਤਾ ਹੈ ਚੋਣਾਂ ਨੂੰ ਲੈ ਕੇ, ਉਸ ਨੂੰ ਲੈ ਕੇ ਜੋ ਹੈ ਹੁਣ ਕਾਫੀ ਸਿਆਸਤ ਗਰਮਾਈ ਹੈ। ਇਸ ਉੱਪਰ ਅਗਰ ਆਪਾਂ ਨਜ਼ਰ ਮਾਰੀਏ ਤਾਂ ਗਰੰਟੀਆਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ ਕਾਂਗਰਸ ਪਾਰਟੀ ਵੱਲੋਂ ਹਰਿਆਣਾ ਦੇ ਵਿੱਚ, ਉਸਦੇ ਮੁਤਾਬਿਕ 6000 ਰੁਪਏ ਮਹਿਲਾਵਾਂ ਨੂੰ ਪੈਨਸ਼ਨ ਦੇਣ ਦਾ ਐਲਾਨ ਕੀਤਾ ਗਿਆ ਹੈ, 300 ਯੂਨਿਟ ਜੋ ਹੈ ਮੁਫਤ ਬਿਜਲੀ ਦੇਣ ਦਾ ਐਲਾਨ ਕੀਤਾ ਗਿਆ ਹੈ, ਔਰਤਾਂ ਨੂੰ 300 ਰੁਪਏ ਦਾ ਗੈਸ ਸਿਲੰਡਰ ਦੇਣ ਦੀ ਗੱਲ ਕੀਤੀ ਗਈ ਹੈ। ਅਤੇ ਕਿਵੇਂ ਦੇਖਦੇ ਹੋ, ਹਰ ਮਹੀਨੇ 2000 ਰੁਪਏ ਮਹਿਲਾਵਾਂ ਦੇ ਖਾਤਿਆਂ ਵਿੱਚ ਆਏਗਾ ਜੇਕਰ ਹਰਿਆਣਾ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਹੈ। ਸੋ ਇਸ ਚੋਣ ਘੋਸ਼ਣਾ ਪੱਤਰ ਨੂੰ ਜ਼ਰੂਰ ਇਸ ਉੱਪਰ ਤੁਸੀਂ ਆਪਣਾ ਐਨਾਲਿਸਿਸ ਵੀ ਸਾਂਝਾ ਕਰਿਓ।
ਦੇਖੋ, ਸਾਨੂੰ ਪਤਾ ਹੈ ਹਰਿਆਣੇ ਦੀਆਂ ਚੋਣਾਂ ਨੇ 5 ਅਕਤੂਬਰ ਨੂੰ, ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ ਨੇ ਕਿ ਅਸੀਂ ਹਰਿਆਣੇ 'ਚ ਸਰਕਾਰ ਬਣਾਈਏ। ਔਰ ਕਾਂਗਰਸ ਪਾਰਟੀ ਨੇ ਜਿਸ ਤਰ੍ਹਾਂ ਨਾਲ ਲੋਕ ਸਭਾ ਚੋਣਾਂ ਦੇ ਵਿੱਚ ਆਪਣਾ ਚੋਣ ਮਨੋਰਥ ਪੱਤਰ ਸਾਂਝਾ ਕੀਤਾ ਜਾਂ ਗਰੰਟੀਆਂ ਸਾਂਝੀਆਂ ਕੀਤੀਆਂ, ਉਸੇ ਤਰਜ਼ ਤੇ ਹਰਿਆਣਾ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਦਿੱਲੀ ਤੋਂ ਆਪਣੀਆਂ ਗਰੰਟੀਆਂ, ਚੋਣ ਘੋਸ਼ਣਾ, ਵਾਅਦੇ ਐਲਾਨੇ। ਵੱਡੀਆਂ ਗੱਲਾਂ ਜਿਹੜੀਆਂ ਨਿਕਲ ਕੇ ਆਈਆਂ ਨੇ ਕਿ ਮਹਿਲਾਵਾਂ ਨੂੰ 6000 ਰੁਪਏ ਪੈਨਸ਼ਨ, 500 ਰੁਪਏ ਦੇ ਵਿੱਚ ਸਿਲੰਡਰ, ਗੈਸ ਸਿਲੰਡਰ, ਇਹ ਸਮਝ ਆਉਂਦਾ ਹੈ 500 ਰੁਪਏ 'ਚ ਗੈਸ ਸਿਲੰਡਰ ਸਰਕਾਰ ਦੇ ਸਕਦੀ ਹੈ, ਪਰ ਕੀ ਸਰਕਾਰ 6000 ਰੁਪਏ ਪੈਨਸ਼ਨ ਦੇ ਸਕਦੀ ਹੈ ਔਰਤਾਂ ਨੂੰ? ਵੱਡਾ ਸਵਾਲ ਹੈ। ਦੂਸਰਾ, 2000 ਰੁਪਏ ਪ੍ਰਤੀ ਮਹੀਨਾ ਔਰਤਾਂ ਦੇ ਖਾਤਿਆਂ 'ਚ। ਅਸੀਂ ਹਜੇ ਪੰਜਾਬ 'ਚ ਮਹਿਲਾਵਾਂ ਦੇ ਖਾਤਿਆਂ 'ਚ 1000 ਰੁਪਇਆ ਉਡੀਕ ਰਹੇ ਹਾਂ। ਕੀ ਹਰਿਆਣੇ 'ਚ ਇਹ ਮਿਲਣਾ ਸ਼ੁਰੂ ਹੋਏਗਾ ਅਗਰ ਕਾਂਗਰਸ ਦੀ ਸਰਕਾਰ ਆਈ? ਇਹਦੇ ਤੇ ਵੀ ਵੱਡਾ ਸਵਾਲ ਹੈ। ਅੱਜ ਅਸੀਂ ਇਹਦੇ ਤੇ ਹਾਮੀ ਨਹੀਂ ਭਰ ਸਕਦੇ ਕਿ ਇਹ ਮਿਲ ਜਾਏਗਾ। ਐਮਐਸਪੀ ਦੀ ਕਾਨੂੰਨੀ ਗਰੰਟੀ ਦਿੱਤੀ ਹੈ, ਗਰੀਬਾਂ ਨੂੰ 100 ਗਜ ਦੇ ਫ੍ਰੀ ਪਲਾਟ। ਹੁਣ ਇਹ ਕਹਿ ਤਾਂ ਦਿੱਤਾ ਗਰੀਬਾਂ ਨੂੰ 100 ਗਜ ਦੇ ਫ੍ਰੀ ਪਲਾਟ, ਕਾਂਗਰਸ ਇਹ ਵੀ ਦੱਸ ਦਿੰਦੀ ਕਿ ਸਾਡੀ ਨਜ਼ਰ 'ਚ ਗਰੀਬ ਕੌਣ ਹੈ। ਮਤਲਬ 100 ਗਜ ਦਾ ਪਲਾਟ ਜਦੋਂ ਮਿਲੂਗਾ ਉਹ ਕਿਸ ਕਿਸ ਨੂੰ ਮਿਲੂਗਾ। ਕਹਿਣ ਤੋਂ ਭਾਵ ਜਾਂਦਾ ਕਿ ਗਰੀਬਾਂ ਨੂੰ 100 ਗਜ ਦਾ ਪਲਾਟ, ਔਰ ਹਰ ਵਿਅਕਤੀ, ਵੱਡੀ ਗਿਣਤੀ 'ਚ ਅਜਿਹੇ ਵਿਅਕਤੀ ਨੇ ਜਿਹੜੇ ਆਪਣੇ ਆਪ ਨੂੰ ਗਰੀਬ ਮੰਨਦੇ ਨੇ, ਪਰ ਬਾਅਦ ਦੇ ਵਿੱਚ ਸਰਕਾਰ ਉਹਨਾਂ ਨੂੰ ਗਰੀਬ ਨਹੀਂ ਮੰਨਦੀ। ਇਹ ਇੱਕ ਨਵੀਂ ਤਰ੍ਹਾਂ ਦਾ ਜਦੋਜਹਿਦ ਹੈ। ਹੁਣ 6000 ਰੁਪਏ ਪੈਨਸ਼ਨ ਕਿੰਨਾ ਔਰਤਾਂ ਨੂੰ ਮਿਲੂਗੀ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਸੋ ਚੋਣ ਘੋਸ਼ਣਾ ਪੱਤਰ ਸੁਣ ਕੇ, ਵਾਅਦੇ ਸੁਣ ਕੇ, ਗਰੰਟੀਆਂ ਸੁਣ ਕੇ, 300 ਯੂਨਿਟ ਮੁਫਤ ਬਿਜਲੀ ਦੀ ਗਰੰਟੀ, ਇਹ ਵੀ ਨਹੀਂ ਦੱਸਿਆ ਕਿ ਕੀ ਸਾਰਿਆਂ ਨੂੰ 300 ਯੂਨਿਟ ਮੁਫਤ ਮਿਲਣਗੇ ਜਾਂ ਕਿਸੇ ਕਿਸੇ ਨੂੰ ਮਿਲਣਗੇ। ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਪੰਜਾਬ 'ਚ ਸਾਰਿਆਂ ਨੂੰ ਕਹਿ ਦਿੱਤਾ।
ਪਰ ਬਿੱਲ ਸਾਰਿਆਂ ਦਾ 300 ਯੂਨਿਟ ਤੋਂ ਘੱਟ ਖਪਤ ਨਹੀਂ ਹੁੰਦਾ। ਸੋ ਸਪਸ਼ਟ ਨਹੀਂ ਕਰਦੀਆਂ ਪੋਲੀਟੀਕਲ ਪਾਰਟੀਆਂ, ਇਸੇ ਮੱਕੜ ਜਾਲ 'ਚ ਆਮ ਲੋਕ ਫਸਦੇ ਨੇ। ਹੁਣ ਚੋਣ ਘੋਸ਼ਣਾ ਪੱਤਰ ਨੂੰ ਕਾਨੂੰਨੀ ਦਸਤਾਵੇਜ਼ ਬਣਾਉਣ ਦੀ ਮੰਗ ਕਈ ਵਾਰ ਹੁੰਦੀ ਹੈ। ਜਦ ਤੱਕ ਸਾਡਾ ਭਾਰਤੀ ਚੋਣ ਕਮਿਸ਼ਨ ਚੋਣ ਵਾਅਦਿਆਂ ਦੀ ਸਕਰੂਟਨੀ ਕਰਕੇ, ਪੜਤਾਲ ਕਰਕੇ ਉਹਨਾਂ ਨੂੰ ਵਾਅਦੇ ਕਰਨ ਦੀ ਮਨਜ਼ੂਰੀ ਨਹੀਂ ਦਿੰਦਾ, ਤਦ ਤੱਕ ਇਸ ਤਰ੍ਹਾਂ ਦੇ ਵਾਅਦੇ ਹੁੰਦੇ ਰਹਿਣਗੇ। ਹੁਣ ਹਰਿਆਣਾ, ਪੰਜਾਬ 2.75 ਲੱਖ ਕਰੋੜ ਦਾ ਕਰਜ਼ਈ ਸੀ ਜਦੋਂ ਭਗਵੰਤ ਮਾਨ ਨੇ ਸੱਤਾ ਸਾਂਭੀ। ਅੱਜ ਤੱਕ ਭਗਵੰਤ ਮਾਨ ਸਾਹਿਬ 1000 ਰੁਪਏ ਖਾਤਿਆਂ 'ਚ ਨਹੀਂ ਪਾ ਸਕੇ। ਮੁਫਤ ਬਿਜਲੀ ਜ਼ਰੂਰ ਹੈ ਪੰਜਾਬ 'ਚ, ਗੱਲ ਸਮਝ ਆਉਂਦੀ ਹੈ। ਹੁਣ ਹਰਿਆਣਾ ਵੀ ਇਸ 24-25 ਵਰੇ ਦੇ ਅੰਤ ਤੱਕ, ਇਸ ਫਾਈਨੈਂਸ਼ੀਅਲ ਈਅਰ ਦੇ ਅੰਤ ਤੱਕ 3.25 ਲੱਖ ਕਰੋੜ ਰੁਪਏ ਦਾ ਕਰਜ਼ਈ ਬਣ ਸਕਦਾ, ਜਿਹੜੇ ਬਜਟ ਦੇ ਅਨੁਮਾਨ ਕਹਿੰਦੇ ਨੇ। 3 ਲੱਖ ਕਰੋੜ ਦਾ ਕਰਜ਼ਈ ਤਾਂ ਬਣ ਹੀ ਸਕਦਾ। ਸੋ ਜੇ ਹਰਿਆਣਾ ਵੀ 3 ਲੱਖ, 3.25 ਲੱਖ ਕਰੋੜ ਦਾ ਕਰਜ਼ਈ ਬਣ ਸਕਦਾ ਹੈ ਇਸ ਫਾਈਨੈਂਸ਼ੀਅਲ ਈਅਰ ਦੇ ਅਖੀਰ 'ਚ, ਤੇ ਫਿਰ ਜਿਹੜੀ ਵੀ ਸਰਕਾਰ ਆਉਂਦੀ ਹੈ, ਜੇ ਕਾਂਗਰਸ ਆਉਂਦੀ ਹੈ, ਇਹ 6000 ਰੁਪਇਆ ਪੈਨਸ਼ਨ ਕਿੱਥੋਂ ਦਊ? ਇਹ 2000 ਰੁਪਏ ਖਾਤਿਆਂ 'ਚ ਕਿੱਥੋਂ ਪਾਊ? ਪੁਰਾਣੀ ਪੈਨਸ਼ਨ ਸਕੀਮ ਬਹਾਲ ਕਿਵੇਂ ਕਰੂ? ਇਹ ਵੀ ਵਾਅਦਾ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਾਂਗੇ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਲੋਲੀਪੌਪ ਵੰਡਦੀਆਂ ਨੇ ਚੋਣਾਂ ਤੋਂ ਪਹਿਲਾਂ। ਹੁਣ ਇਹ ਸਾਡੇ ਆਮ ਲੋਕਾਂ ਦੀ ਸੋਚ ਸਮਝ ਹੈ, ਉਹ ਕੀ ਫੈਸਲਾ ਕਰਨਾ ਚਾਹੁੰਦੇ ਨੇ। ਹਾਲਾਂਕਿ ਇੱਕ ਗੱਲ ਜ਼ਰੂਰ ਹੈ, ਜਦੋਂ ਪੋਲੀਟੀਕਲ ਪਾਰਟੀਆਂ 8-10 ਗਰੰਟੀਆਂ ਦੇ ਦਿੰਦੀਆਂ ਨੇ, ਜੇ ਇੱਕ ਅੱਧੀ ਗਰੰਟੀ ਵੀ ਉਹ ਪੂਰੀਆਂ ਕਰ ਦੇਣ ਤੇ ਉਹ ਪੂਰਾ ਵਾਹ ਵਾਹ ਖੱਟਦੀਆਂ ਨੇ ਕਿ ਅਸੀਂ ਦੇਖੋ ਆਹ ਗਰੰਟੀ ਪੂਰੀ ਕਰਤੀ। ਹੁਣ ਇਹ ਵੀ ਵਾਅਦਾ ਕਾਂਗਰਸ ਦਾ ਹਰਿਆਣੇ 'ਚ ਕਿ 2 ਲੱਖ ਸਰਕਾਰੀ ਨੌਕਰੀਆਂ, ਮੱਲਿਕਾਰਜੁਨ ਖੜਗੇ ਨੂੰ ਮੈਂ ਸੁਣ ਰਿਹਾ ਸੀ, ਕਹਿੰਦੇ ਬਹੁਤ ਜਲਦ ਸਰਕਾਰ बनते ਹੀ ਬਹੁਤ ਜਲਦ 2 ਲੱਖ ਨੌਕਰੀਆਂ ਭਰੇਂਗੇ। ਅੱਜ ਤੱਕ 2.5 ਸਾਲਾਂ 'ਚ ਭਗਵੰਤ ਮਾਨ ਸਾਹਿਬ ਨੇ 45,000 ਨੌਕਰੀਆਂ ਦਿੱਤੀਆਂ, ਤੇ ਕਾਂਗਰਸ ਦਾ ਹਰਿਆਣੇ 'ਚ ਜਲਦੀ ਕਿੰਨਾ ਸਮਾਂ ਹੋਏਗਾ? ਜਲਦੀ ਤੋਂ ਭਾਵ 6 ਮਹੀਨੇ ਹੋਏਗਾ। ਕੀ ਹਰਿਆਣਾ 6 ਮਹੀਨਿਆਂ 'ਚ 2 ਲੱਖ ਨੌਕਰੀਆਂ ਦੇ ਸਕਦਾ ਸਰਕਾਰੀ? ਨਹੀਂ ਦੇ ਸਕਦਾ। 6 ਮਹੀਨੇ 'ਚ 2 ਲੱਖ ਨੌਕਰੀਆਂ ਦੀ ਪ੍ਰਕਿਰਿਆ ਨਹੀਂ ਬਣਨੀ। ਹਾਂ, 5 ਸਾਲ 'ਚ 2 ਲੱਖ ਨੌਕਰੀਆਂ ਦੇ ਸਕਦਾ ਹਰਿਆਣਾ, ਇਹਦੇ ਤੇ ਵੀ ਭਰੋਸਾ ਨਹੀਂ ਹੈ, ਕਿਉਂਕਿ ਪੰਜਾਬ 'ਚ ਭਗਵੰਤ ਮਾਨ ਦੀ ਬਦਲਾਅ ਵਾਲੀ ਸਰਕਾਰ ਨੇ ਪੂਰਾ ਜ਼ੋਰ ਲਾ ਕੇ 45,000 ਨੌਕਰੀਆਂ ਦਿੱਤੀਆਂ। ਅਗਰ 2.5 ਸਾਲ, 5 ਸਾਲਾਂ 'ਚ ਭਗਵੰਤ ਮਾਨ 1 ਲੱਖ ਨੌਕਰੀਆਂ ਵੀ ਪੰਜਾਬ 'ਚ ਸਰਕਾਰੀ ਦੇ ਦੇਣ ਤੇ ਬਹੁਤ ਵੱਡੀ ਉਪਲਬਧੀ ਹੋਏਗੀ। ਕਿਸੇ ਸਰਕਾਰ ਨੇ ਇੱਕ ਸਾਲ 'ਚ ਪਿਛਲੇ 20-25 ਸਾਲਾਂ ਤੋਂ 1 ਲੱਖ ਨੌਕਰੀ ਨਹੀਂ ਦਿੱਤੀ 5 ਸਾਲਾਂ 'ਚ ਸਰਕਾਰੀ।
ਬਾਕੀ ਦੇਖਦੇ ਹਾਂ ਹਰਿਆਣੇ ਦੇ ਲੋਕ ਕੀ ਫੈਸਲਾ ਕਰਦੇ ਨੇ।
ਡੱਲਾ ਜੀ, ਗੱਲ ਸਨਅਤੀ ਕੇਂਦਰ Ludhiana ਦੀ ਕਰੀਏ ਤਾਂ Ludhiana ਦੇ ਜਿਹੜੇ ਪ੍ਰਾਈਵੇਟ ਹਸਪਤਾਲਾਂ ਦੀ ਐਸੋਸੀਏਸ਼ਨ ਹੈ, ਉਹਨਾਂ ਨੇ ਆਯੁਸ਼ਮਾਨ ਸਕੀਮ ਦੇ ਤਹਿਤ ਇਲਾਜ ਨਾ ਕਰਨ ਦਾ, ਇਲਾਜ ਬੰਦ ਕਰਨ ਦਾ ਜੋ ਹੈ ਐਲਾਨ ਕਰ ਦਿੱਤਾ। ਆਖਿਰ ਇਹ ਮਾਮਲਾ ਕੀ ਹੈ, ਅਜਿਹਾ ਕਿਉਂ ਕੀਤਾ ਗਿਆ, ਇਸ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਦੇਖੋ, Ludhiana ਦੇ ਵਿੱਚ ਜਿਹੜੇ ਪ੍ਰਾਈਵੇਟ ਹਸਪਤਾਲਾਂ ਦੀ ਐਸੋਸੀਏਸ਼ਨ ਹੈ, ਉਹਨਾਂ ਨੇ ਇਹ ਐਲਾਨ ਕੀਤਾ ਹੈ ਕਿ ਅਸੀਂ ਆਯੁਸ਼ਮਾਨ ਸਕੀਮ ਦੇ ਤਹਿਤ ਮੁਫਤ ਇਲਾਜ ਨਹੀਂ ਕਰ ਸਕਾਂਗੇ। ਸਾਨੂੰ ਪਤਾ ਹੈ ਕਿ ਕੇਂਦਰ ਸਰਕਾਰ ਔਰ ਸੂਬਾ ਸਰਕਾਰਾਂ ਬਹੁਤ ਜ਼ੋਰ ਇਸ ਸਕੀਮ ਦਾ ਲਾਉਂਦੀਆਂ ਨੇ। ਜਿਹੜੇ ਹੈਲਥ ਇੰਸ਼ੋਰੈਂਸ ਦੇ ਕਾਰਡ ਬਣਦੇ ਨੇ ਭਾਰਤ ਸਰਕਾਰ ਵੱਲੋਂ ਆਯੁਸ਼ਮਾਨ ਯੋਜਨਾ ਦੇ ਤਹਿਤ, ਉਹਦੇ ਤਹਿਤ ਪ੍ਰਾਈਵੇਟ ਹਸਪਤਾਲਾਂ 'ਚ ਵੀ ਇਲਾਜ ਹੁੰਦਾ ਸੀ। ਪਰ ਡਾਕਟਰਾਂ ਦਾ ਇਹ ਕਹਿਣਾ ਹੈ, ਐਸੋਸੀਏਸ਼ਨ ਦਾ ਇਹ ਕਹਿਣਾ ਹੈ ਕਿ ਅਸੀਂ ਮਜਬੂਰੀ 'ਚ ਇਲਾਜ ਰੋਕਣ ਲਈ ਬੇਬਸ ਹਾਂ, ਅਸੀਂ ਮਜਬੂਰ ਹਾਂ। ਪ੍ਰਾਈਵੇਟ ਹਸਪਤਾਲਾਂ ਵਾਲੇ ਕਹਿੰਦੇ, ਲੁਧਿਆਣੇ ਵਾਲੇ ਕਹਿੰਦੇ ਸਾਡਾ 600 ਕਰੋੜ ਸਰਕਾਰ ਵੱਲ ਬਕਾਇਆ ਹੈ। ਉਹ ਕਹਿੰਦੇ ਅਸੀਂ ਪੰਜਾਬ ਸਰਕਾਰ ਦੇ ਸਿਹਤ ਮਹਿਕਮੇ ਨਾਲ ਵੀ ਰਾਬਤਾ ਰੱਖਦੇ ਹਾਂ। ਹੁਣ ਇਹ ਗੱਲ ਬੜੀ ਬਰੀਕੀ ਨਾਲ ਸਮਝਣ ਵਾਲੀ ਹੈ। ਇਹ ਯੋਜਨਾ ਕੇਂਦਰ ਸਰਕਾਰ ਦੀ ਹੈ, ਸੂਬਾ ਸਰਕਾਰ ਵੀ ਇਹਦੇ 'ਚ ਨਾਲ ਸ਼ਾਮਲ ਹੈ। ਸੂਬਾ ਸਰਕਾਰ ਦੇ ਤਰਕ ਇਹ ਹੈ ਕਿ ਕੇਂਦਰ ਸਰਕਾਰ ਪੰਜਾਬ ਸਰਕਾਰ ਦਾ ਫੰਡ ਜਾਰੀ ਨਹੀਂ ਕਰ ਰਹੀ। ਪੰਜਾਬ ਡਾਕਟਰ ਕਹਿ ਰਹੇ ਨੇ ਪੰਜਾਬ ਸਰਕਾਰ ਸਾਡਾ ਫੰਡ ਜਾਰੀ ਨਹੀਂ ਕਰ ਰਹੀ। ਭਾਵੇਂ ਕੁਝ ਹਿੱਸਾ ਸੂਬਿਆਂ ਦਾ ਵੀ ਹੋ ਸਕਦਾ ਹੈ ਵੱਖ-ਵੱਖ ਸਕੀਮਾਂ 'ਚ, ਪਰ ਸੂਬਾ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਰੂਰਲ ਹੈਲਥ ਮਿਸ਼ਨ 'ਚ ਕੇਂਦਰ ਤੋਂ ਸਾਨੂੰ ਪੈਸਾ ਨਹੀਂ ਮਿਲ ਰਿਹਾ। ਰੂਰਲ ਡਿਵੈਲਪਮੈਂਟ ਫੰਡ ਵੀ ਕੇਂਦਰ ਸਰਕਾਰ ਨੇ ਰੋਕ ਰੱਖਿਆ। ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਨੇ ਕਿ 7-8 ਹਜ਼ਾਰ ਕਰੋੜ ਤੋਂ ਜ਼ਿਆਦਾ ਰੁਪਈਆ ਕੇਂਦਰ ਸਰਕਾਰ ਨੇ ਪੰਜਾਬ ਦਾ ਰੋਕ ਰੱਖਿਆ। ਮੇਰਾ ਇਹ ਮੰਨਣਾ ਹੈ ਕਿ ਕੇਂਦਰ ਸਰਕਾਰ ਔਰ ਪੰਜਾਬ ਦੀ ਸਰਕਾਰ ਔਰ ਸੁਪਰੀਮ ਕੋਰਟ ਵੀ, ਕਿਉਂਕਿ ਇਹ ਮਾਮਲਾ ਸੁਪਰੀਮ ਕੋਰਟ 'ਚ ਵੀ ਗਿਆ, ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਗਈ ਕਿ ਸਾਡੇ ਬਕਾਇਆ ਫੰਡ ਜਾਰੀ ਕਰਾਏ ਜਾਣ। ਮੈਨੂੰ ਲੱਗਦਾ ਸੁਪਰੀਮ ਕੋਰਟ ਵੀ ਦਖਲ ਦੇਵੇ, ਜਲਦ ਤੋਂ ਜਲਦ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦਾ ਰੇੜਕਾ ਖਤਮ ਕਰਾਇਆ ਜਾਵੇ ਔਰ ਕੇਂਦਰ ਸਰਕਾਰ ਪੰਜਾਬ ਵਰਗੇ ਛੋਟੇ ਸੂਬੇ ਦੇ ਫੰਡ ਨਾ ਰੋਕੇ। ਅਗਰ ਕਿਤੇ ਪਿਛਲੀਆਂ ਸਰਕਾਰਾਂ ਵੇਲੇ ਫੰਡ ਦੀ ਦੁਰਵਰਤੋਂ ਹੋਈ ਹੈ ਤੇ ਕੈਪਟਨ ਅਮਰਿੰਦਰ ਦੀ ਸਰਕਾਰ ਤੋਂ ਜ਼ਰੂਰ ਪੁੱਛਿਆ ਜਾਵੇ, Charanjeet Channi ਦੀ ਸਰਕਾਰ ਤੋਂ ਪੁੱਛ ਲਓ। ਵੈਸੇ Charanjeet Channi ਉਹਨਾਂ ਨੂੰ ਜ਼ਿਆਦਾ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ। ਮੂਲ ਰੂਪ 'ਚ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਸੀ, ਉਹਨੂੰ ਦੂਜੇ ਪਾਸੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਰਤਿਆ ਸੀ। ਹੁਣ ਕੈਪਟਨ ਅਮਰਿੰਦਰ BJP ਦੇ ਲੀਡਰ ਨੇ, ਉਹਨਾਂ ਦੀ ਧਰਮ ਪਤਨੀ ਚੋਣ ਵੀ ਲੜੀ ਹੈ। ਮੈਨੂੰ ਨਹੀਂ ਲੱਗਦਾ ਕਿ BJP ਕੈਪਟਨ ਅਮਰਿੰਦਰ ਤੋਂ ਕੁਝ ਪੁੱਛੇਗੀ। ਸੋ ਪੈਸਾ ਨਹੀਂ ਰੋਕਣਾ ਚਾਹੀਦਾ ਪੰਜਾਬ ਦਾ BJP ਨੂੰ ਵੀ। ਪੰਜਾਬ ਦੇ ਲੋਕਾਂ ਦਾ ਪੈਸਾ ਜਾਰੀ ਹੋਵੇ, ਟੈਕਸਾਂ ਦੇ ਰੂਪ 'ਚ ਹੀ ਪੈਸਾ ਇਕੱਠਾ ਹੁੰਦਾ, ਉਹੀ ਵਾਪਸ ਆਉਂਦਾ।
ਸੋ ਤਾਂ ਕਿ ਹਸਪਤਾਲਾਂ ਦੇ ਡਾਕਟਰਾਂ ਨੂੰ ਵੀ ਇਹ ਪੈਸਾ ਪਹੁੰਚੇ ਜਿਹੜੇ ਇਲਾਜ ਕਰਦੇ ਨੇ ਔਰ ਆਮ ਲੋਕਾਂ ਦਾ ਇਲਾਜ ਹੈ ਜਿਹੜਾ ਉਹ ਬਹਾਲ ਹੋਵੇ। ਸੋ ਸਾਰੀਆਂ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ।
ਡੱਲਾ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਚਿੱਠੀ ਲਿਖੀ ਹੈ। ਚਿੱਠੀ ਇਸ ਕਰਕੇ ਲਿਖੀ ਗਈ ਹੈ ਕਿ ਉਹਨਾਂ ਨੇ ਕਿਹਾ ਕਿ FCI ਦੇ ਜਿਹੜੇ ਗੋਦਾਮਾਂ ਦੇ ਵਿੱਚ ਅਨਾਜ ਪਿਆ ਹੈ ਉਸ ਨੂੰ ਚੱਕਿਆ ਜਾਵੇ, ਕਿਉਂਕਿ ਆਉਂਦੀ 1 ਅਕਤੂਬਰ ਤੋਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਜਾਣੀ ਹੈ ਤੇ ਇਸੇ ਨੂੰ ਵੇਖਦਿਆਂ ਚਿੱਠੀ ਲਿਖੀ ਗਈ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦੇ ਗੋਦਾਮਾਂ ਦੇ ਵਿੱਚ ਹਜੇ ਤੱਕ ਪਿਛਲੇ ਵਰਿਆਂ ਦਾ ਖਰੀਦਿਆ ਗਿਆ ਅਨਾਜ ਬਕਾਇਆ ਪਿਆ। ਪੰਜਾਬ ਦੇ ਵਿੱਚ ਜਦੋਂ FCI ਦੇ ਗੋਦਾਮਾਂ ਦੀ ਗੱਲ ਕਰਦੇ ਹਾਂ ਤੇ FCI ਦੇ ਗੋਦਾਮਾਂ ਦੇ ਵਿੱਚ ਕੁੱਲ ਥਾਂ ਜਿਹੜੀ ਅਨਾਜ ਸਟੋਰ ਕਰਨ ਦੀ ਹੈ, 171 ਲੱਖ ਮੀਟ੍ਰਿਕ ਟਨ ਅਨਾਜ ਸਟੋਰ ਕੀਤਾ ਜਾ ਸਕਦਾ ਹੈ, ਜਿਹਦੇ ਵਿੱਚੋਂ 121 ਲੱਖ ਚੌਲ ਤੇ 50 ਲੱਖ ਟਨ ਝੋਨਾ। ਹੁਣ ਪੰਜਾਬ ਦੇ ਗੋਦਾਮ ਨੇ ਜਿਹੜੇ ਉਹ ਨੱਕੋ ਨੱਕ ਭਰੇ ਪਏ ਨੇ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਚਿੱਠੀ ਲਿਖੀ ਹੈ ਕਿ ਤੁਸੀਂ ਜਲਦ ਤੋਂ ਜਲਦ ਪੰਜਾਬ ਦੇ ਗੋਦਾਮਾਂ ਚੋਂ ਲਿਫਟਿੰਗ ਕਰਾਓ ਔਰ ਘੱਟੋ ਘੱਟ ਹਰ ਮਹੀਨੇ 20 ਲੱਖ ਮੀਟ੍ਰਿਕ ਟਨ ਜਿਹੜਾ ਅਨਾਜ ਹੈ ਉਹ ਚੱਕ ਕੇ ਖਾਲੀ ਕਰੋ ਗੋਦਾਮ, ਕਿਉਂਕਿ 1 ਅਕਤੂਬਰ ਤੋਂ ਮੰਡੀਆਂ ਦੇ ਵਿੱਚ ਝੋਨਾ ਆਉਣਾ ਸ਼ੁਰੂ ਹੋ ਜਾਣਾ ਹੈ। ਹਾਲਾਂਕਿ ਝੋਨਾ 1 ਅਕਤੂਬਰ ਤੋਂ ਸ਼ੁਰੂ ਹੋਣਾ ਹੈ, ਹੌਲੀ ਹੌਲੀ ਮੰਡੀਆਂ ਭਰਨੀਆਂ ਸ਼ੁਰੂ ਹੋਣੀਆਂ ਨੇ। ਸੋ ਅਗਰ ਗੋਦਾਮਾਂ ਚੋਂ ਅਨਾਜ ਦੀ ਲਿਫਟਿੰਗ ਇੱਕ ਪਾਸੇ ਸ਼ੁਰੂ ਹੋ ਜੇ ਤੇ ਦੂਜੇ ਪਾਸੇ ਨਵਾਂ ਅਨਾਜ ਆਵੇ ਤੇ ਤਾਂ ਸਥਿਤੀਆਂ ਸਾਂਭੀਆਂ ਜਾਣਗੀਆਂ, ਕਿਉਂਕਿ ਪੰਜਾਬ 'ਚ 1 ਅਕਤੂਬਰ ਤੋਂ ਬਾਅਦ ਜਿੱਦਾਂ ਹੀ ਝੋਨੇ ਦੀ ਆਮਦ ਨੇ ਗਤੀ ਫੜਨੀ ਹੈ ਤੇ ਮੰਡੀਆਂ ਦੇ ਵਿੱਚ ਝੋਨੇ ਦੇ ਅੰਬਾਰ ਲੱਗ ਜਾਣੇ ਨੇ। ਸੋ ਇਹ ਚਿੱਠੀ ਮੁੱਖ ਮੰਤਰੀ ਭਗਵੰਤ ਮਾਨ ਨੇ ਲਿਖੀ ਹੈ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਅਨਾਜ ਹੈ ਉਹ ਖਰੀਦਣ ਤੋਂ ਬਾਅਦ ਸਰਕਾਰੀ ਏਜੰਸੀਆਂ ਸਮੇਂ ਸਿਰ ਸਾਂਭ ਸਕਣ। ਸਾਨੂੰ ਪਤਾ ਹੈ ਕਿ ਪੰਜਾਬ 'ਚ 33-34 ਲੱਖ ਹੈਕਟੇਅਰ ਦੇ ਵਿੱਚ ਹੀ ਕਣਕ, 33-34 ਲੱਖ ਹੈਕਟੇਅਰ ਦੇ ਕਰੀਬ ਹੀ ਝੋਨਾ ਬੀਜਿਆ ਜਾਂਦਾ ਹੈ ਔਰ ਬਹੁਤ ਵਾਰ ਸਾਡਾ ਜਿਹੜਾ ਉਤਪਾਦਨ ਹੈ 180 ਲੱਖ ਮੀਟ੍ਰਿਕ ਟਨ ਦੇ ਨੇੜੇ ਜਾਂ ਇਸ ਤੋਂ ਜ਼ਿਆਦਾ ਵੀ ਕਈ ਵਾਰੀ ਹੋ ਜਾਂਦਾ ਹੈ। ਜਦੋਂ ਝੋਨੇ ਦੀ ਵੀ ਗੱਲ ਕਰਦੇ ਹਾਂ, ਉਹ ਵੀ 150, 60, 70 ਲੱਖ ਮੀਟ੍ਰਿਕ ਟਨ ਤੋਂ ਸਾਡਾ ਉਤਪਾਦਨ ਵੱਧ ਜਾਂਦਾ ਹੈ।
ਡੱਲਾ ਜੀ, ਕੇਂਦਰੀ ਮੰਤਰੀ ਮੰਡਲ ਨੇ ਇੱਕ ਦੇਸ਼ ਇੱਕ ਚੋਣਾਂ ਦਾ ਜਿਹੜਾ ਪ੍ਰਸਤਾਵ ਹੈ, ਜਿਹੜਾ ਮਤਾ ਹੈ, ਉਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸੋ ਹੁਣ ਕੀ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਇਸ ਬਿੱਲ ਨੂੰ ਪੇਸ਼ ਕੀਤਾ ਜਾਏਗਾ? ਇਹ ਬਿੱਲ ਹੁਣ ਆਏਗਾ? ਕੀ ਕਹਿਣਾ ਚਾਹੋਗੇ? ਵਿਸਥਾਰ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਕੱਲ ਮੋਦੀ ਮੰਤਰੀ ਮੰਡਲ ਦੀ ਬੈਠਕ ਸੀ, ਜਿਹਦੇ ਵਿੱਚ ਸਰਕਾਰ ਨੇ ਕਈ ਵੱਡੇ ਫੈਸਲੇ ਲਏ। ਇੱਕ ਫੈਸਲਾ ਇਹ ਵੀ ਮੰਤਰੀ ਮੰਡਲ ਨੇ ਮਨਜ਼ੂਰ ਕਰ ਦਿੱਤਾ, ਜਿਹੜਾ ਸਾਬਕਾ ਰਾਸ਼ਟਰਪਤੀ ਸੀ ਸਾਡੇ ਸ਼੍ਰੀ ਰਾਮ ਨਾਥ ਕੋਵਿੰਦ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣੀ ਸੀ, ਜਿਹਨੇ ਉਸ ਵੇਲੇ ਪਿਛਲੀ ਵਾਰ ਦੇ ਰਾਸ਼ਟਰਪਤੀ ਨੂੰ ਇਹ ਰਿਪੋਰਟ ਸੌਂਪੀ ਸੀ ਕਿ ਮੁਲਕ ਦੇ ਵਿੱਚ ਇੱਕ ਦੇਸ਼ ਇੱਕ ਚੋਣਾਂ ਕਿਵੇਂ ਕਰਵਾਈਆਂ ਜਾ ਸਕਦੀਆਂ ਨੇ, ਸਿਫਾਰਿਸ਼ ਕੀਤੀ ਸੀ। ਹੁਣ narinder modi ਦੀ ਸਰਕਾਰ ਦੇ ਮੰਤਰੀ ਮੰਡਲ ਨੇ ਇਸ ਸਿਫਾਰਿਸ਼ ਨੂੰ, ਕਮੇਟੀ ਦੀ ਸਿਫਾਰਿਸ਼ ਨੂੰ ਮਨਜ਼ੂਰੀ ਦੇ ਦਿੱਤੀ ਹੈ। ਭਾਵ ਕਿ ਮੌਜੂਦਾ BJP ਦੀ ਸਰਕਾਰ ਇਹ ਚਾਹੁੰਦੀ ਹੈ ਕਿ 2029 ਚ ਜਦੋਂ ਵੋਟਾਂ ਪੈਣ, ਕਿਉਂਕਿ 24 ਤੋਂ ਬਾਅਦ 5 ਸਾਲ ਬਾਅਦ ਕੇਂਦਰ ਦੀਆਂ ਵੋਟਾਂ ਆਉਣੀਆਂ ਨੇ, ਉਦੋਂ ਸੂਬਿਆਂ ਦੀਆਂ ਚੋਣਾਂ ਵੀ ਨਾਲ ਹੋ ਜਾਣ। ਹੁਣ ਜਿਹੜਾ ਸਰਦ ਰੁੱਤ ਸੈਸ਼ਨ ਹੈ ਪਾਰਲੀਮੈਂਟ ਦਾ, ਉਹਦੇ ਵਿੱਚ ਇਸ ਸੰਬੰਧੀ ਬਿੱਲ ਭਾਜਪਾ ਦੀ ਸਰਕਾਰ ਲਿਆ ਸਕਦੀ ਹੈ। ਭਾਜਪਾ ਦੇ ਜਿਹੜੀ ਐਨਡੀਏ ਗੱਠਜੋੜ ਦੀ ਸਰਕਾਰ ਹੈ, ਉਹਦੇ ਕੋਲੇ ਬਹੁਮਤ ਹੈ। ਰਾਜ ਸਭਾ ਦੇ ਵਿੱਚ ਵੀ BJP ਔਰ ਐਨਡੀਏ ਕੋਲੇ ਬਹੁਮਤ ਹੈ। ਪਰ ਕੀ BJP ਦੀਆਂ ਸਹਿਯੋਗੀ ਪਾਰਟੀਆਂ, ਜਨਤਾ ਦਲ ਯੂਨਾਈਟਿਡ ਜਾਂ ਤੇਲਗੂ ਦੇਸ਼ਮ ਪਾਰਟੀ ਜਾਂ ਹੋਰ ਪਾਰਟੀਆਂ, ਸਹਿਯੋਗੀ ਪਾਰਟੀਆਂ ਇਹਦੇ ਲਈ ਤਿਆਰ ਹੋਣਗੀਆਂ? ਇੱਕ ਮੁਲਕ ਇੱਕ ਚੋਣਾਂ ਸੁਣਨ ਨੂੰ ਬਹੁਤ ਚੰਗਾ ਲੱਗਦਾ ਹੈ, ਪਰ ਅਗਰ ਮੁਲਕ 'ਚ 15-20 ਦਿਨਾਂ ਬਾਅਦ, 13 ਦਿਨਾਂ ਬਾਅਦ ਸਰਕਾਰ ਡਿੱਗ ਗਈ, ਤਾਂ ਕੀ ਮੁਲਕ 'ਚ ਸਾਰੀਆਂ ਵਿਧਾਨ ਸਭਾਵਾਂ ਦੁਬਾਰਾ ਹੋਣਗੀਆਂ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ, ਕਿਉਂਕਿ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਪਹਿਲਾਂ 13 ਮਹੀਨਿਆਂ ਬਾਅਦ ਡਿੱਗੀ, ਉਸ ਤੋਂ ਪਹਿਲਾਂ 13 ਦਿਨਾਂ ਬਾਅਦ ਡਿੱਗੀ ਸੀ। ਸੋ ਜੇ ਕੇਂਦਰ ਦੀ ਸਰਕਾਰ ਹੀ ਸਥਿਰ ਨਹੀਂ, 13 ਦਿਨਾਂ ਬਾਅਦ ਹੀ ਅਗਰ ਦੁਬਾਰਾ ਵੋਟਾਂ ਪੈਂਦੀਆਂ, ਤਾਂ ਕੀ ਸੂਬਿਆਂ ਦੀਆਂ ਸਰਕਾਰਾਂ ਵੀ ਫਿਰ ਦੁਬਾਰਾ ਚੁਣੀਆਂ ਜਾਣਗੀਆਂ? ਸੋ ਕਈ ਵਿਸ਼ੇ ਨੇ। ਅਗਰ ਮੰਨ ਲਓ ਪੰਜਾਬ 'ਚ ਵੋਟਾਂ ਪਈਆਂ ਦੇਸ਼ ਦੇ ਨਾਲ ਹੀ, ਤੇ ਪੰਜਾਬ 'ਚ 2 ਮਹੀਨਿਆਂ ਬਾਅਦ ਸਰਕਾਰ ਡਿੱਗ ਗਈ, ਕੀ ਫੇਰ ਪੰਜਾਬ 'ਚ 2 ਮਹੀਨਿਆਂ ਬਾਅਦ ਦੁਬਾਰਾ ਵੋਟਾਂ ਪੈਣਗੀਆਂ? ਮੰਨ ਲਓ ਪੰਜਾਬ ਦੀ ਸਰਕਾਰ 4 ਸਾਲ ਬਾਅਦ ਡਿੱਗ ਗਈ, ਕੀ ਜਿਹੜੀ ਅਗਲੀ ਸਰਕਾਰ ਚੁਣੀ ਜਾਏਗੀ ਉਹ ਸਿਰਫ 1 ਸਾਲ ਲਈ ਚੁਣੀ ਜਾਏਗੀ ਜਾਂ 1 ਸਾਲ ਕੇਂਦਰ ਦਾ ਰਾਜ ਰਹੇਗਾ? ਸੋ ਕਈ ਬੁੱਧੀਜੀਵੀ ਇਹ ਵੀ ਸਵਾਲ ਖੜ੍ਹੇ ਕਰ ਰਹੇ ਨੇ ਕਿ ਅਜਿਹੇ ਹਾਲਾਤਾਂ 'ਚ ਅਗਰ ਕਿਸੇ ਸੂਬੇ ਦੀ ਸਰਕਾਰ ਡਿੱਗ ਜਾਂਦੀ ਹੈ, ਕੀ ਜਦ ਤੱਕ ਕੇਂਦਰ ਦੀਆਂ ਚੋਣਾਂ ਨਹੀਂ ਹੁੰਦੀਆਂ ਉੱਥੇ ਕੇਂਦਰ ਸ਼ਾਸਿਤ, ਕੇਂਦਰ ਦਾ ਰਾਜ ਰਹੇਗਾ, ਰਾਸ਼ਟਰਪਤੀ ਸ਼ਾਸਨ ਰਹੇਗਾ? ਸੋ ਬਹੁਤ ਵੱਡੇ ਵੱਡੇ ਸਵਾਲ ਨੇ ਜਿਹੜੇ ਸੂਬਿਆਂ ਦੀਆਂ ਪਾਰਟੀਆਂ ਨੇ ਤੈਅ ਕਰਨੇ ਨੇ, ਕਿਉਂਕਿ ਨਾ ਇਕੱਲੀ BJP ਕੋਲੇ ਬਹੁਮਤ ਹੈ, ਨਾ ਕਾਂਗਰਸ ਕੋਲੇ। ਅਗਰ ਖੇਤਰੀ ਪਾਰਟੀਆਂ, ਸਹਿਯੋਗੀ ਪਾਰਟੀਆਂ ਆਪਣੇ ਸੂਬਿਆਂ ਦੇ ਹਿੱਤਾਂ ਲਈ ਇਸ ਸਮਝੌਤੇ ਤੇ ਸਹਿਮਤ ਨਹੀਂ ਹੁੰਦੀਆਂ, ਤੇ ਫਿਰ ਮੁਲਕ 'ਚ ਪਾਰਲੀਮੈਂਟ 'ਚ ਇਹ ਕਾਨੂੰਨ ਪਾਸ ਨਹੀਂ ਹੋ ਸਕੇਗਾ, ਬਿੱਲ ਪਾਸ ਨਹੀਂ ਹੋ ਸਕੇਗਾ। ਪਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਊਗਾ ਕਿ ਸੂਬਿਆਂ ਦੀਆਂ ਸਰਕਾਰਾਂ ਕੀ ਚਾਹੁੰਦੀਆਂ ਨੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਅਖੀਰ 'ਚ ਕੋਈ ਵੀ ਧਿਰ ਅਗਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਹਰ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ ਹਰਜੋਤ ਜੀ।